ਪੈਸੇ ਸ਼ਰਿਆਮ ਪੈਸੇ ਖਾਦੇ ਵੀ ਜੀ, ਸ਼ਰਿਆਮ ਪੈਸੇ, ਸ਼ਰਿਆਮ
ਗੱਡੀਆਂ ਘੁੰਮਦੀਆਂ, ਗੱਡੀਆਂ ਟੱਪਦੀਆਂ।
ਮਹਾਰਾਜ, ਮੇਰੀ ਗੱਲ ਸੁਣੋ, ਜੋ ਵੀ ਜੋ ਇੱਕ ਮਿੰਟ ਜੀ
ਪੈਸੇ, ਸ਼ਰਿਆਮ ਪੈਸੇ ਬੋਲਦੇ ਨਾਲ ਮੂੰਹ 'ਚ। ਕੋਈ ਪਰਮਿਟ ਹੈ ਨਹੀਂ ਇਹਦੇ ਕੋਲ, ਕੋਈ ਵੀ ਪਰਮਿਟ ਹੈ ਨਹੀਂ ਇਹਦੇ ਕੋਲ, ਕੋਈ ਵੀ ਪਰਮਿਟ। ਕਦੇ ਜੇਬੀਸੀ ਦੱਸਣ ਲੱਗ ਪੈਂਦਾ, ਕਦੇ ਸਾਨੂੰ ਦੱਸਣ ਲੱਗ ਪੈਂਦਾ ਟਿੱਪਰ। ਇਹਨੂੰ ਪੁੱਛੋ, ਪਰਮਿਟ ਦੀ ਕਾਪੀ ਲਿਆ ਕੇ ਦੇ।
ਮਹਾਰਾਜ, ਮੇਰੀ ਗੱਲ, ਜੋ ਵੀ ਇੱਥੇ ਫੜੀ ਗਈ ਹੈ ਹੁਣ ਨਜਾਇਜ਼, ਉਹਨਾਂ ਤੇ ਕਾਰਵਾਈ ਹੋਏਗੀ ਐਸ ਪਰ ਰੂਲ, ਉਹਨਾਂ ਤੇ ਪਰਚਾ ਦਿੱਤਾ ਜਾਊਗਾ
ਹਾਂ, ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ।
ਤੁਸੀਂ ਗੱਡੀਆਂ ਭੇਜੋ।
ਜੇ ਉਹਨਾਂ ਦੀ ਪਰਮਿਸ਼ਨ ਨਾ ਮਿਲੀ। ਪਲੱਸ ਪਲੱਸ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਜਿਹੜੀ ਆ ਪੋਕਲੇਨ ਹੈ, ਇਹਨੂੰ ਕਾਠਗੜ੍ਹ ਥਾਣੇ ਖੜਾ ਕੀਤਾ ਜਾਊਗਾ ਤੇ ਇਹਦੇ ਪਰ ਬਿਲਕੁਲ ਟਿੱਪਰਾਂ ਦੇ ਵੀ ਪਰਚਾ,
ਪਰਮਿਸ਼ਨ ਇੱਕ ਮਾਈਨਿੰਗ ਅਫਸਰ ਹੈ, ਪਰਮਿਸ਼ਨ ਤੁਹਾਡੇ ਕੋਲ ਹੋਣੀ, ਸਾਡੇ ਕੋਲ ਨਹੀਂ ਹੋਣੀ। ਨਹੀਂ, ਟਿੱਪਰਾਂ ਨੂੰ, ਹਾਂ, ਟਿੱਪਰ ਪਬਲਿਕ ਨਾ ਭਰੇ ਫਿਰ।
ਆਇਆ ਜੀ ਹੁਣ ਕੋਈ
ਟਿੱਪਰਾਂ
ਟਿੱਪਰ
ਆਇਆ?
ਤੇ ਵੀ ਪਰਚਾ ਹੋਏਗਾ।
ਕਹੀ ਨਾਲ ਨਹੀਂ ਭਰੇ, ਟਿੱਪਰ
ਆਇਆ ਕੋਈ?
ਬਿਲਕੁਲ ਬਿਲਕੁਲ
ਪਬਲਿਕ ਨਾ ਭਰੇ।
ਕਾਠਗੜ੍ਹ ਬੁਲਾਓ ਤੁਸੀਂ ਇਹਨੂੰ, ਗੱਡੀਆਂ ਭੇਜੋ।
ਬੁਲਾਓ, ਬੁਲਾਓ।
ਮਹਾਰਾਜ।
ਇਹ ਸਰ ਫਤਿਹਪੁਰ ਪਿੰਡ ਹੈ, ਕਾਠਗੜ੍ਹ ਥਾਣੇ 'ਚ ਪੈਂਦਾ ਹੈ। ਉੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ। ਮਾਈਨਿੰਗ ਡਿਪਾਰਟਮੈਂਟ ਦੇ ਬੰਦਿਆਂ ਨੂੰ ਪਤਾ ਲੱਗ ਗਿਆ ਸੀਗਾ, ਉਹਨਾਂ ਨੇ ਸਾਨੂੰ ਇਨਫੋਰਮ ਕਰਤਾ, ਅਸੀਂ ਆਪਣੀ ਪੁਲਿਸ ਭੇਜ ਕੇ ਪਰਚਾ ਦਰਜ ਕਰਾਤਾ।
ਕਿੰਨੇ ਗ- ਟਿੱਪਰ ਮੌਕੇ ਫੜੇ ਗਏ, ਕਿੰਨੇ ਕੁ ਬੰਦੇ ਫੜੇ ਗਏ ਸਾਰੇ?
ਇੱਲੀ ਇਲੀਗਲ ਪੋਕਲੇਨ, ਜਿਹੜੀ ਪੋਕਲੇਨ ਹੈ, ਮਤਲਬ ਉਹ ਪ੍ਰੋਹਿਬਿਟਡ ਹੈ ਮਾਈਨਿੰਗ ਵਾਸਤੇ, ਅਤੇ ਉਹਨਾਂ ਦੇ ਨਾਲ ਚਾਰ ਜਿਹੜੇ ਰੇਤੇ ਦੇ ਟਿੱਪਰ ਭਰੇ ਹੋਏ ਉਹ ਬਰਾਮਦ ਹੋਏ, ਪਰਚਾ ਦਰਜ ਹੋ ਗਿਆ। Seventy seven number F I R, mining act ਦਾ ਪਰਚਾ ਦਰਜ ਕਰ ਪੰਜ ਦੇ ਪੰਜ ਡਰਾਈਵਰ ਫੜ ਕੇ ਗ੍ਰਿਫਤਾਰ ਕਰਕੇ ਭੇਜਤੇ ਜੁਡੀਸ਼ੀਅਲ ਰਿਮਾਂਡ 'ਚ, ਜੇਲ੍ਹ ਭੇਜਤਾ ਜੀ।
ਕਿੰਨੇ ਡਰਾਈਵਰ ਫੜੇ ਗਏ? ਕਿਆ ਜੇਲ੍ਹ ਭੇਜਤੇ ਉਹਨਾਂ ਨੂੰ?
ਸਰ, ਡੀਸੀ ਸਾਹਿਬ ਸਾਡੇ ਪਿਛਲੇ ਸਾਡੇ ਹਫ਼ਤੇ ਆਏ ਸੀ ਰੱਤੇਵਾਲ ਦੇ ਵਿੱਚ। ਉਹ ਕਹਿੰਦੇ ਸੀ ਵੀ ਰੱਤੇਵਾਲ ਦੇ ਵਿੱਚ ਸਿਰਫ ਇੱਕੋ ਮਾਈਨਿੰਗ ਹੈ ਜੋ ਚੱਲ ਰਹੀ, ਬਾਕੀ ਸਾਰੀ ਕੋਈ ਮਾਈਨਿੰਗ ਬੰਦ ਹੈ ਇੱਕ ਅਕਤੂਬਰ ਤੱਕ। ਇੱਥੇ ਸ਼ਰੇਆਮ ਮਾਈਨਿੰਗ ਚੱਲ ਰਹੀ ਸੀ, ਤਾਜੋਵਾਲ ਤੋਂ ਭਰ ਕੇ ਲੈ ਕੇ ਆਉਂਦੇ ਸੀ। ਜੋ ਕਟ ਕਟਰਾ ਨੈਸ਼ਨਲ ਹਾਈਵੇ ਬਣਦਾ ਸੀ, ਉਹਦੇ ਨਾਂ ਦਾ ਪਰਮਿਟ ਸੀ ਇਹਨਾਂ ਇਹਨਾਂ ਦੇ ਕੋਲ।
ਠੀਕ।
ਪੋਪਲਿੰਗ ਦੇ ਨਾਲ ਭਰ ਰਹੇ ਸੀ ਇਹ। ਜੰਗਲਾਤ ਵਿਭਾਗ ਦੀ ਜਿਹੜੀ ਜ਼ਮੀਨ, ਉੱਥੋਂ ਰਸਤਾ ਲਿਆ ਹੋਇਆ ਸੀ ਇਹਨਾਂ ਨੇ।
ਫਿਰ ਤੁਸੀਂ ਕੀ ਕੀਤਾ ਜਾ ਕੇ ਉੱਥੇ?
ਅਸੀਂ ਮੌਕੇ 'ਤੇ ਗਏ ਜੀ, ਮੌਕੇ 'ਤੇ ਜਾ ਕੇ ਜੰਗਲਾਤ ਵਿਭਾਗ ਨੂੰ ਫੋਨ ਕੀਤਾ ਜੀ, ਡੀ ਐਫ ਓ ਨੂੰ ਕੀਤਾ ਜੀ, ਅਤੇ ਮੌਕੇ 'ਤੇ ਅਫਸਰ ਪੁੱਜੇ ਜੀ, ਉਹਨਾਂ ਰਸਤਾ ਬੰਦ ਕੀਤਾ। ਫਿਰ ਮਾਈਨਿੰਗ ਅਫਸਰ ਆਏ, ਮਾਈਨਿੰਗ ਅਫਸਰ ਪਰਚਾ ਨਹੀਂ ਸੀ ਕਰਦੇ ਇਹਨਾਂ 'ਤੇ।
ਅੱਛਾ ਜੀ, ਕਾਰਨ?
ਹਾਂ, ਕਾਰਨ ਮਾਈਨਿੰਗ ਅਫਸਰ ਹੀ ਮਿਲੀ ਭੁਗਤ ਸੀ, ਨਾ ਪਰਮਿਟ ਦਿਖਾਉਂਦੇ ਸੀ, ਨਾ ਪਰਚਾ ਕਰਦੇ ਸੀ। ਐ ਕਹਿੰਦੇ ਸੀ ਤੁਸੀਂ ਸਿਰਫ ਜੇ ਬੀ ਸੀ ਨਾਲ ਭਰ ਸਕਦੇ, ਪਬਲਿਕ ਨਾਲ ਨਹੀਂ ਭਰ ਸਕਦੇ।
ਅੱਛਾ ਜੀ।
ਟਿੱਪਰਾਂ ਮੈਂ ਨਾ ਮੈਂਸ਼ਨ ਕੀਤੇ, ਨਾ ਮਾਲਕ ਦੇ ਕਰਦੇ ਸੀ, ਕੁਛ ਵੀ ਨਹੀਂ ਸੀ ਕਰਦੇ। ਬੜੇ ਧੱਕੇ ਨਾਲ ਪਰਚਾ ਕੀਤਾ, ਪੱਤਰਕਾਰਾਂ ਦੀ ਸਹਾਇਤਾ ਨਾਲ ਪਰਚਾ ਹੋਇਆ, ਬੜੀ ਮੁਸ਼ਕਲ ਪਰਚਾ ਕੀਤਾ।
ਇਹ ਮਾਲ ਕਿੱਥੇ ਭੇਜਦੇ, ਮਾਲ ਕਿੱਥੇ ਸੀ ਇਹਨੂੰ?
ਇਹ ਮਾਲ ਕਾਠਗੜ੍ਹ ਮੋੜ 'ਤੇ ਡਿੱਗ ਰਿਹਾ ਸੀ, ਕਟਰੇ ਦੀ ਜਗ੍ਹਾ ਕਾਠਗੜ੍ਹ ਮੋੜ ਡਿੱਗ ਰਿਹਾ ਸੀ ਮਾਲ ਇਹ।
ਕਾਟ ਕੱਟ ਕਟਰੇ ਤੋਂ ਜੰਮੂ ਦੇ ਕੋਲ ਹੈ।
ਇਹ ਜੰਮੂ ਦੇ ਕੋਲ ਕਟਰੇ ਦਾ ਕਾਠਗੜ੍ਹ ਬਣਾਤਾ ਜੀ ਇਹਨਾਂ ਨੇ।
ਓਕੇ, ਤੁਸੀਂ ਪਰਮਿਟ ਦੇਖੇ ਉਹਨਾਂ ਦੇ?
ਹਾਂ, ਪਰਮਿਟ ਹਾਂਜੀ ਹਾਂਜੀ ਉਹਨਾਂ ਕੋਲ ਪਰਮਿਟ ਦਿਖਾ ਨਹੀਂ ਸੀ ਰਹੇ ਉਹ। ਸਾਨੂੰ ਪਤਾ ਸੀ ਪਰਮਿਟ ਕਟਰੇ ਦਾ ਜੀ ਇਹ, ਕਿਉਂਕਿ ਜਿਹੜਾ ਜਿਹੜੀ ਜ਼ਮੀਨ ਹੈ ਨਾ, ਇਹ ਪਹਿਲਾਂ ਭਾਰਤ ਮਸੀਹ ਐਸ ਐਚ ਓ ਸੀ, ਉਹਦੀ ਜ਼ਮੀਨ ਹੈ ਇਹ ਜੀ। ਉਹਨੇ ਕਿਸੇ ਬੇਨਾਮੀ ਕਿਸੇ ਬੰਦੇ ਦੇ ਨਾਲ ਨਾ ਕਰਾਈ ਵੀ। ਮਾਈਨਿੰਗ ਅਫਸਰ ਨੂੰ ਫੋਨ ਭਾਰਤ ਮਸੀਹ ਕਰ ਰਿਹਾ, ਵਕੀਲ ਨੂੰ ਫੋਨ ਭਾਰਤ ਮਸੀਹ ਕਰ ਰਿਹਾ, ਪੁਲਿਸ ਵਾਲੇ ਨੂੰ ਫੋਨ ਭਾਰਤ ਮਸੀਹ ਕਰ ਰਿਹਾ। ਜੋ ਜ਼ਮੀਨ ਦੀਆਂ ਫਰਦਾਂ ਸੀ ਉਹ ਭਾਰਤ ਮਸੀਹ ਲੈ ਕੇ ਆ ਰਿਹਾ, ਰਜਿਸਟਰੀ ਭਾਰਤ ਮਸੀਹ ਨੇ ਲਿਖਾਈ ਸੀ, ਪੈਸੇ ਭਾਰਤ ਮਸੀਹ ਨੇ ਲਾਏ ਜੀ। ਇਹ ਕੋਈ ਬੇਨਾਮੀ ਕਿਸੇ ਬੰਦੇ ਦੇ ਨਾਲ ਰਜਿਸਟਰੀ ਕਰਾਈ ਵੀ ਜੀ।
ਪਰ ਪਰ ਤੁਸੀਂ ਐਸ ਤੁਸੀਂ ਕਾਠਗੜ੍ਹ ਦਾ।
ਹਾਂ ਹਾਂਜੀ, ਭਾਰਤ ਮਸੀਹ ਐਸ ਐਚ ਓ ਹੈ, ਇਹ ਉਹਦੀ ਜ਼ਮੀਨ ਹੈ ਜੀ। ਇਹਨੇ ਲੋਕਾਂ ਦਾ ਬਹੁਤ ਅਤਿਆਚਾਰ ਕੀਤਾ, ਸਾਡੇ ਤੇ ਸਾਡੇ ਤੇ ਵੀ ਪਰਚਾ ਇਹਨਾਂ ਝੂਠਾ ਕੀਤਾ ਸੀ ਭਾਰਤ ਮਸੀਹ ਨੇ, ਕਾਂਗਰਸ ਦੇ ਪ੍ਰਧਾਨ ਦੇ ਕਹਿਣ ਦੇ।
ਨਹੀਂ, ਇਹ ਤੁਹਾਨੂੰ ਇਹ ਬਾ-
ਅੱਜ ਉਹ ਪ੍ਰਧਾਨ ਤੇ ਵੀ ਪਰਚਾ ਹੋ ਗਿਆ ਜੀ, ਇਹਦੇ ਵਿਚਾਰੇ ਟਿੱਪਰ ਪਿੱਛੇ ਡਰਾਈਵਰ ਫੜਾਤੇ ਜੀ।
ਇਹ ਚਾਰ ਟਿੱਪਰ ਪੋਕਲੇਨ ਲੈ ਕੇ ਨਹੀਂ ਆਏ ਇੱਥੇ?
ਹਾਂ, ਪੋਪਲਿੰਗ ਨਹੀਂ ਆਈ, ਪੋਪਲਿੰਗ ਹਜੇ ਆਈ ਨਹੀਂ। ਕਾਂਗਰਸ ਦਾ ਪ੍ਰਧਾਨ ਸੀ ਸੋਨੂ ਸੰਦੀਪ ਭਾਟੀਆ ਜੀ, ਉਹਨੇ ਸਾਡੇ ਤੇ ਪਰਚਾ ਕੀਤਾ ਕਰਵਾਇਆ ਸੀ ਚਾਰ ਸੌ ਆਪਣਾ ਚਾ- ਤਿੰਨ ਸੌ ਛੱਬੀ, ਇੱਕ ਸੌ ਵੀਹ ਵੀਹ, ਤਿੰਨ ਸੌ ਇਕਤਾਲੀ, ਬਹੁਤ ਸਾਡੇ ਤੇ ਧਾਰਾਂ ਲਵਾਤੀ। ਮੇਰਾ ਭਰਾ ਬੜਾ ਦੂਰ ਬੈਠੇ ਸੀ, ਹੁਣ ਸੀਸੀ ਕੈਮਰੇ ਵਿੱਚ ਉਹਨਾਂ ਦੇ ਪਰਚਾ ਕਰਵਾਤਾ ਜੀ ਭਾਰਤ ਮਸੀਹ ਨੇ ਜੀ ਨੇ।
ਤਾਂ ਤੁਸੀਂ ਰੰਜਿਸ਼ ਵਿੱਚ ਕੰਮ ਕਰਵਾ ਰਹੇ ਹੋ ਸਾਰਾ ਕੁਝ?
ਨਹੀਂ, ਰੰਜਿਸ਼ ਸੀ ਸਾਡੀ ਸਾਡੀ ਲਾਗਤ ਸੀ, ਸਾਡੇ ਤੇ ਕੀਤੀ, ਸਾਡੇ ਤੇ ਕਾਨੂੰਨ ਬਣਦਾ, ਇਹਦੇ ਤੇ ਕਾਨੂੰਨ ਕਾਨੂੰਨ ਨਹੀਂ ਬਣਦਾ ਜੀ ਕੋਈ। ਅਸੀਂ ਇਹਦੇ ਐਪਲੀਕੇਸ਼ਨ ਵੀ ਦੇਵਾਂਗੇ, ਜਿਹੜੀ ਜ਼ਮੀਨ ਹੈ ਇਹਦੀ ਬਿਜ਼ਨਸ ਨੂੰ ਵੀ ਇਨਕੁਆਇਰੀ ਕਲਾਵਾਂਗੇ, ਈਡੀ ਨੂੰ ਵੀ ਦੇਵਾਂਗੇ ਇਹਦੇ ਕਾਗਜ਼ ਪੱਤਰ। ਇਹ ਜ਼ਮੀਨ ਭਾਰਤ ਮਸੀਹ ਦੀ ਜੀ, ਢਾਈ ਕਰੋੜ ਰੁਪਏ ਦੀ ਭਾਰਤ ਮਸੀਹ ਨੇ ਜ਼ਮੀਨ ਲਈ ਸੀ ਇਹ।
ਇਹ ਜੇ ਜਿੱਥੇ ਮਾਲ ਗਿਰਨਾ ਸੀ, ਜਿੱਥੇ ਮਿੱਟੀ ਰੇਤਾ ਗਿਰਨਾ ਸੀ, ਉਹ ਕਿਤਨੇ ਕੇ ਇਹਨਾਂ ਸੌਦਾ ਕੋਈ ਪਤਾ ਲੱਗਿਆ ਕੋਈ?
ਹਾਂਜੀ।
ਕਿਤਨੇ ਦਾ ਸੌਦਾ ਹੋਇਆ ਇਹਨਾਂ ਤੇ?
ਇਹਨਾਂ ਚਾਲੀ ਲੱਖ ਰੁਪਏ ਦਾ ਸੌਦਾ ਹੋਇਆ ਸੀ ਭਰਤੀ ਦਾ ਜੀ। ਪੂਰੇ ਪੰਜਾਬ 'ਚ ਮਾਈਨਿੰਗ ਬੰਦ ਸੀ, ਸ਼ਰੇਆਮ ਮਾਈਨਿੰਗ ਚੱਲਦੀ ਸੀ, ਦਿਨ ਦਿਹਾੜੇ ਟਿੱਪਰ ਚੱਲਦੇ ਸੀ। ਇਹ ਤਾਂ ਦਿਨ ਦਿਹਾੜੇ ਤਿੰਨ ਦਿਨ ਹੋ ਗਏ ਸੀ ਚੱਲਦੇ ਨੂੰ। ਅਸੀਂ ਦੇਖਦੇ ਸੀ ਕੋਈ ਪ੍ਰਸ਼ਾਸਨ ਰੋਕਦਾ, ਕੋਈ ਪ੍ਰਸ਼ਾਸਨ ਨਹੀਂ ਰੋਕਦਾ। ਮਾਈਨਿੰਗ ਵਾਲੇ ਤਾਂ ਰੋਕ ਹੀ ਨਹੀਂ ਸਕਦੇ, ਮਾਈਨਿੰਗ ਵਾਲਿਆਂ ਤੋਂ ਪੈਸੇ ਤੱਕ ਮਤਲਬ ਹੈ ਜੀ। ਉਹ ਤਾਂ ਪੈਸੇ ਲੈ ਰਹੇ, ਕੋਈ ਪਰਮਿਟ ਜਾਰੀ ਕਰ ਦਿੰਦੇ। ਉਹਨਾਂ ਨੇ ਪਰਮਿਟ ਜਾਰੀ ਕਿਆ ਕੀਤਾ ਹੋਣਾ, ਲੈਵਲਿੰਗ ਦਾ ਪਰਮ ਪਰਮਿਟ ਹੋਣਾ ਜਾ ਕੇ ਕਿੱਥੋਂ ਪਾਣੀ ਕਿੱਥੇ ਦਾ ਨਹੀਂ, ਐ ਨਹੀਂ ਦੱਸਦੇ ਵੀ ਕਿੱਥੋਂ ਪੈਣੀ, ਐ ਨਹੀਂ ਦੱਸਦੇ ਜੀ।
ਕਿਹੜਾ ਟਿੱਪਰ ਜਾਣਾ ਉਹ?
ਹਾਂਜੀ।
ਟਿੱਪਰ ਦਾ ਨਾਮ ਵੀ ਨਹੀਂ ਹੈ, ਟਿੱਪਰ ਦਾ ਨੰਬਰ ਵੀ ਨਹੀਂ ਹੋਣਾ ਸੀ, ਟਿੱਪਰ 'ਚ ਨੰਬਰ ਵੀ ਨਹੀਂ ਹੋਣਾ ਟਿੱਪਰ ਦਾ।
ਤੇ ਕੁਛ ਵੀ ਕੁਛ ਵੀ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੋਇਆ ਜੀ। ਕੋਈ ਪਰਮਿਟ ਨਹੀਂ, ਸਾਰਾ ਫੇਕ, ਸਭ ਕੁਝ ਫੇਕ।